ਖੋਖੇਵਾਲ ਦੇ ਵਿੱਚ ਖੜ੍ਹੇ ਹਾਂ। ਖੋਖੇਵਾਲ ਦਾ ਉਹ ਪਰਿਵਾਰ ਜਿਹਦੇ ਪਰਿਵਾਰ ਦਾ ਲਗਭਗ ਨੌਂ ਲੱਖ ਰੁਪਏ ਦੀ ਜਿਹੜੀ ਠੱਗੀ ਇੱਕ ਪਿੰਡ ਦਾ ਜਿਹੜਾ ਸੈਕਟਰੀ ਸੀਗਾ ਆਪਣੇ ਬੈਂਕ ਦਾ, ਉਹਨੇ ਮਾਰੀ ਆ। ਉਹ ਘਰ ਤਾਂ ਡੈਣ ਵੀ ਛੱਡ ਦਿੰਦੀ ਆ, ਪਰ ਇਸ ਬੰਦੇ ਨੇ ਪੂਰਾ ਪਿੰਡ ਦੇ ਵਿੱਚ ਇੱਕ ਵੀ ਘਰ ਨਹੀਂ ਛੱਡਿਆ। ਤੇ ਮਤਲਬ ਇਹ ਇੱਕ ਡੈਣ ਤੋਂ ਵੀ ਉੱਪਰ ਦਾ ਇੱਕ ਮੈਂ ਲੈਵਲ 'ਚ ਕਹਾਂ ਤਾਂ ਉਹ ਨੇ। ਸ਼ਰਮ ਨਹੀਂ ਆਈ ਇਸ ਬੰਦੇ ਨੂੰ? ਇੱਕ ਪਿੰਡ ਦੇ ਕੋਈ ਚਾਹੇ ਗਰੀਬ ਤਬਕਾ ਆ, ਚਾਹੇ ਕੋਈ ਅਮੀਰ ਤਬਕਾ, ਚਾਹੇ ਕੋਈ ਗੁਰਦੁਆਰਾ, ਚਾਹੇ ਕੋਈ ਮੰਦਿਰ, ਚਾਹੇ ਕੋਈ ਮਸਜਿਦ, ਕਿਸੇ ਵੀ ਜਗ੍ਹਾ ਦਾ ਇਸ ਬੰਦੇ ਨੇ ਪੈਸਾ ਖਾਣ ਤੋਂ ਗੁਰੇਜ਼ ਨਹੀਂ ਕੀਤਾ। ਇੱਦਾਂ ਦਾ ਬੰਦਾ ਤਾਂ ਕਿਤੇ ਨਾ ਕਿਤੇ ਆਪਣੇ ਪਰਿਵਾਰ ਨੂੰ ਵੀ ਵੇਚ ਦਿੰਦਾ ਪੈਸੇ ਦੇ ਮਗਰ ਲਾ ਕੇ। ਖੋਖੇਵਾਲ ਦੇ ਵਿੱਚ ਖੜ੍ਹੇ ਹਾਂ। ਖੋਖੇਵਾਲ ਦਾ ਉਹ ਪਰਿਵਾਰ ਜਿਹਦੇ ਪਰਿਵਾਰ ਦਾ ਲਗਭਗ ਨੌਂ ਲੱਖ ਰੁਪਏ ਦੀ ਜਿਹੜੀ ਠੱਗੀ ਇੱਕ ਪਿੰਡ ਦਾ ਜਿਹੜਾ ਸੈਕਟਰੀ ਸੀਗਾ ਆਪਣੇ ਬੈਂਕ ਦਾ, ਉਹਨੇ ਮਾਰੀ ਆ। ਉਹਦੇ ਪਰਿਵਾਰ ਦੇ ਹਾਲਾਤ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਆ, ਉਹਦੇ ਹਾਲਾਤ ਕੀ ਨੇ, ਕਿਉਂਕਿ ਜਿੰਨੀ ਵੀ ਜਮ੍ਹਾਂ ਪੂੰਜੀ ਸੀ, ਇੱਕ ਲੇਬਰ ਕਰਨ ਲੇਬਰ ਕਲਾਸ ਦੇ ਬੰਦਾ ਜਿਹੜਾ ਵਿਚਾਰਾ ਲੇਬਰ ਕਰਦਾ ਸੀ, ਆਪਣਾ ਪਲਾਟ ਵੇਚ ਕੇ ਜਿਹੜੇ ਆਪਣੇ ਸਹੁਰੇ ਪਰਿਵਾਰ ਦੇ ਆਪਣੇ ਬਜ਼ੁਰਗਾਂ ਦੀ ਦੇਖਭਾਲ ਕਰਨ ਵਾਸਤੇ ਜਿਹੜਾ ਪੈਸਾ ਸੇਵ ਕੀਤਾ ਸੀਗਾ। ਤੇ ਦੇਖ ਸਕਦੇ ਹੋ ਤੁਸੀਂ, ਤੇ ਮੈਂ ਉਹਨਾਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਤੇ ਉਹ ਬਜ਼ੁਰਗ ਨੇ ਆ ਜਿਹੜੇ ਤੁਹਾਨੂੰ ਦਿਖਾ ਦਈਏ ਕੀ ਹਾਲਾਤ ਨੇ ਉਸ ਬਜ਼ੁਰਗਾਂ ਦੇ। ਕਿਉਂਕਿ ਮੇਨ ਚੀਜ਼ ਭੈਣ ਜੀ, ਜਦੋਂ ਆ ਹੁਣ ਤੁਹਾਡੇ ਬਜ਼ੁਰਗ ਨੇ ਤੇ ਕਿੱਥੋਂ ਦਵਾਈ ਚੱਲਦੀ ਹੁਣ ਇਹਨਾਂ ਦੀ?
ਹਾਂਜੀ, ਇਹਨਾਂ ਦੇ ਪਿੱਲੋਂ ਨਰਸਿੰਗ ਅਰੋੜਾ ਤੋਂ ਚੱਲਦੀ ਪਈ ਸੀ ਫਲੋਰ ਤੋਂ, ਹੁਣ ਸਰਕਾਰੀ ਆਮ ਆਦਮੀ ਪਾਰਟੀ ਜਿੱਥੇ ਬਣੀ ਹੋਈ ਆ ਉੱਥੋਂ ਚੱਲਦੀ ਪਈ ਆ।
ਹੁਣ ਉੱਥੋਂ ਚੱਲਦੀ ਹੈ,
ਉੱਥੇ ਸਵੈਲਿੰਗ ਦਵਾਈ ਖਾ ਕੇ ਦੇਖੋ ਵੀ ਜਿਹੜੇ ਕਿ ਪ੍ਰੋਪਰਲੀ ਇਹਨਾਂ ਨੂੰ ਦਵਾਈ ਨਹੀਂ ਮਿਲਦੀ ਪਈ ਦੋ ਮਹੀਨੇ ਤੋਂ, ਕਿਉਂਕਿ ਸਾਡੇ ਕੋਲ ਪੈਸੇ ਹੈ ਨਹੀਂ, ਹੁਣ ਬੈਲੈਂਸ ਹੈ ਨਹੀਂਗਾ ਤੇ ਬੰਦਾ ਦਵਾਈ ਵੀ ਕਿੱਥੋਂ ਲਵੇ।
ਪ੍ਰੋਪਰ ਦਵਾਈ ਨਹੀਂ ਉੱਥੋਂ ਆ ਰਹੀ ਹੈਗੀ।
ਉਹ ਨਰਸਿੰਗ ਹੋਮ ਮਹਿੰਗਾ ਆ, ਫਿਰ ਉੱਥੇ ਤਾਂ ਹੁਣ ਆਪਣੇ ਕੋਲ ਦਸ ਵੀਹ ਹਜ਼ਾਰ ਰੁਪਇਆ ਹੋਊਗਾ ਤਾਂ ਆਪਾਂ ਜਾਵਾਂਗੇ।
ਹੂੰ ਹੂੰ ਬਿਲਕੁਲ।
ਆਪਾਂ ਇਸੇ ਕਰਕੇ ਸੇਵਿੰਗ ਪੈਸੇ ਰੱਖੀ ਦੇ ਆ ਵੀ ਬਿਮਾਰੀ ਤੇ ਲੱਗਦੇ ਆ, ਬੰਦਾ ਕਿਹਦੇ ਕੋਲ ਮੰਗਦਾ, ਕੋਈ ਮੰਗਿਆ ਚੀਜ਼ ਨਹੀਂ ਦਿੰਦਾ ਹੈਗਾ।
ਹੂੰ ਬਿਲਕੁਲ।
ਹਾਂਜੀ।
ਉਹ ਕਹਿੰਦੇ ਹੁੰਦੇ ਨਾ ਵੀ ਦੋ ਘਰ ਤਾਂ ਡੈਣ ਵੀ ਛੱਡ ਦਿੰਦੀ ਆ, ਪਰ ਇਸ ਬੰਦੇ ਨੇ ਪੂਰਾ ਪਿੰਡ ਦੇ ਵਿੱਚ ਇੱਕ ਵੀ ਘਰ ਨਹੀਂ ਛੱਡਿਆ। ਤੇ ਮਤਲਬ ਇਹ ਇੱਕ ਡੈਣ ਤੋਂ ਵੀ ਉੱਪਰ ਦਾ ਇੱਕ ਮੈਂ ਲੈਵਲ 'ਚ ਕਹਾਂ ਤਾਂ ਉਹ ਨੇ। ਸ਼ਰਮ ਨਹੀਂ ਆਈ ਇਸ ਬੰਦੇ ਨੂੰ? ਇੱਕ ਪਿੰਡ ਦੇ ਕੋਈ ਚਾਹੇ ਗਰੀਬ ਤਬਕਾ ਆ, ਚਾਹੇ ਕੋਈ ਅਮੀਰ ਤਬਕਾ, ਚਾਹੇ ਕੋਈ ਗੁਰਦੁਆਰਾ, ਚਾਹੇ ਕੋਈ ਮੰਦਿਰ, ਚਾਹੇ ਕੋਈ ਮਸਜਿਦ, ਕਿਸੇ ਵੀ ਜਗ੍ਹਾ ਦਾ ਇਸ ਬੰਦੇ ਨੇ ਪੈਸਾ ਖਾਣ ਤੋਂ ਗੁਰੇਜ਼ ਨਹੀਂ ਕੀਤਾ। ਇੱਦਾਂ ਦਾ ਬੰਦਾ ਤਾਂ ਕਿਤੇ ਨਾ ਕਿਤੇ ਆਪਣੇ ਪਰਿਵਾਰ ਨੂੰ ਵੀ ਵੇਚ ਦਿੰਦਾ ਪੈਸੇ ਦੇ ਮਗਰ ਲਾ ਕੇ। ਸੋ ਇਹ ਲੋਕਾਂ ਤੋਂ ਬਚ ਕੇ ਰਹੋ। ਤੇ ਆਹ ਜਿਹੜੀ ਫੋਟੋ ਤੁਸੀਂ ਦੇਖ ਰਹੇ ਹੋ, ਇਹ ਉਹ ਨੌਜਵਾਨ ਆ ਜਿਹੜੇ ਨੌਜਵਾਨ ਨੇ ਪੂਰੇ ਪਿੰਡ ਦੇ ਵਿੱਚੋਂ ਠੱਗੀ ਮਾਰੀ ਆ ਤੇ ਇੱਕ ਕਰੋੜ ਤੋਂ ਵੱਧ ਰਕਮ ਜਿਹੜੀ ਆ ਇਹਨੇ ਠੱਗ ਕੇ ਤੇ ਹਰੇਕ ਜਿਹੜਾ ਵਿਚਾਰਾ ਕੋਈ ਖੁਸ਼ਹਾਲ ਜ਼ਿੰਦਗੀ ਆਪਣੀ ਜਿਉਂਦਾ ਸੀ, ਉਹਨੂੰ ਸੜਕ ਤੇ ਲਿਆ ਕੇ ਖੜਾ ਕਰਤਾ। ਕੀ ਨਾਂ ਤੁਹਾਡਾ?
ਹਰਜਿੰਦਰ ਕੌਰ।
ਹਰਜਿੰਦਰ ਕੌਰ ਜੀ, ਕੀ ਵਾਕਾ ਬਣਿਆ ਤੁਹਾਡਾ ਇਹ?
ਭਾਜੀ ਦੇਖੋ, ਆਪਾਂ ਪਿਛਲੇ ਸਾਲ ਇੱਥੇ ਸੈਟਲ ਹੋਏ ਆ ਤੇ ਮੰਮਾ ਹੀ ਹੁਣੀ ਬਿਮਾਰ ਰਹਿੰਦੇ, ਮੰਮੀ ਪਾਪਾ ਦੋਨੇ ਹੀ।
ਹੂੰ
ਯਾਨੀ ਕਿ ਮੈਂ ਆਪਣੇ ਉੱਥੋਂ ਪੈਸੇ ਲਿਆ ਕੇ ਮੈਂ ਪੰਜ ਲੱਖ ਰੁਪਏ ਆਪਣਾ ਇੱਥੇ ਜਮ੍ਹਾਂ ਕਰਵਾ ਦਿੱਤਾ ਵੀ ਚਲੋ ਚੰਗੇ ਆ ਪਿੰਡ 'ਚ, ਤੂੰ ਇਕੱਲੀ ਕਿੱਥੇ ਧੱਕੇ ਖਾਂਦੀ ਫਿਰੂੰਗੀ।
ਜੀ।
ਪਰ ਇੰਨਾ ਨਹੀਂ ਪਤਾ ਸੀ ਕਿ ਸਾਡੇ ਪਿੰਡ 'ਚ ਹੀ ਚੋਰ ਬੈਠਾ ਹੋਇਆ ਆ, ਹਨਾ। ਦੇਖੋ ਹੁਣ ਇਹ ਸਿਆਣੇ ਬਿਆਣੇ ਪਾਪਾ ਮੇਰੇ ਤੁਰ ਨਹੀਂ ਸਕਦੇ, ਅਸੀਂ ਇਹਨਾਂ ਦੇ ਇਲਾਜ ਲਈ ਰੱਖੇ ਆ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ ਹੈਗਾ।
ਹੂੰ
ਤੇ ਬਹੁਤ ਬੁਰੀ ਹਾਲਤ ਹੋਈ ਪਈ ਮੇਰੇ ਪਾਪਾ ਦੀ ਦਵਾਈ ਤੋਂ ਬਗੈਰ।
ਜਿਹੜਾ ਉਹ ਪੈਸਾ ਜਮ੍ਹਾਂ ਕਰਾਇਆ ਸੀ, ਉਹ ਕਿੱਥੋਂ ਤੁਸੀਂ ਲੈਂਦੇ? ਮਤਲਬ ਕੀ ਕੁਝ ਵੇਚਿਆ ਸੀ ਤੁਸੀਂ?
ਹਾਂਜੀ, ਆਪਾਂ ਆਪਣਾ ਥਾਂ ਵੇਚਿਆ ਸੀ ਥੋੜਾ ਜਿਹਾ, ਹਾਂਜੀ, ਤੇ ਉਹ ਫਿਰ ਪੈਸੇ ਜਿੱਦਾਂ ਕੁਛ ਇਹ ਵੀ ਕੰਮ ਕਰ ਮਿਸਤਰੀ ਦਾ ਕਰਦੇ ਆ, ਉਹ ਵੀ ਸੀਗੇ, ਤੇ ਸਾਰੇ ਆਪਾਂ ਮੰਮੀ ਹੁਣਾਂ ਲਈ ਖਰਚ ਲਈ ਰੱਖੇ ਹੋਏ ਸੀਗੇ ਵੀ ਚਲੋ ਸਿਆਣੇ ਇਹਨਾਂ ਦਾ ਪੁੱਤ ਹੈ ਨਹੀਂਗਾ, ਤੇਰਾਂ ਸਾਲ
ਓਕੇ
ਛੋ ਛੋਟੀ ਕੁੜੀ ਵੀ ਲਿਆਈ ਤੇ
ਮੁੱਕਾ। ਛੋਟੀ ਕੁੜੀ ਉਹਨਾਂ ਦਾ ਵੀ ਦੋ ਲੱਖ ਨੱਬੇ ਆ।
ਓਕੇ।
ਹਾਂਜੀ, ਉਹ ਮਿਸਤਰੀ ਦੇ ਠੇਕੇ ਠੁੱਕ ਲੈਂਦੇ ਆ ਮਕਾਨਾਂ ਦੇ।
ਤੁਹਾਡੇ ਹਸਬੰਡ ਕੀ ਕੰਮ ਕਰਦੇ ਨੇ? ਮਕਾਨਾਂ ਠੇਕੇ ਲੈਂਦੇ।
ਹਾਂਜੀ ਹਾਂਜੀ।
ਠੀਕ ਹੈ। ਤਾਂ ਟੋਟਲ ਤੁਹਾਡੀ ਕਿੰਨੀ ਰਕਮ ਹੈ ਜੀ?
ਸਾਡੇ ਨੌ ਲੱਖ ਪੈਂਤੀ।
ਨੌ ਲੱਖ ਪੈਂਤੀ ਹਜ਼ਾਰ ਰੁਪਈਆ ਤਿੰਨਾਂ ਜਣਿਆਂ ਦੀ।
ਹਾਂਜੀ, ਤਿੰਨ ਜਣਿਆਂ ਦੀ। ਹਾਂਜੀ।
ਓਕੇ। ਤੇ ਹੁਣ ਕੀ ਆਖਰ ਜਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਡਾ ਪੈਸਾ ਤੁਹਾਡੇ ਬੈਂਕਾਂ 'ਚ ਨਹੀਂ ਹੈਗਾ, ਤੇ ਕਿਵੇਂ ਹੁਣ ਮਨ ਦੇ ਵਿੱਚ ਆਈ ਹੈ ਵੀ ਕਿਵੇਂ ਹੁਣ ਅੱਗੇ ਕਿਵੇਂ ਬਣਨਾ ਕੀ?
ਹਾਏ ਭਾਜੀ, ਬਹੁਤ ਔਖਾ। ਅਸੀਂ ਇਹ ਸੋਚਦੇ ਪਏ ਕਿ ਪੂਰੀ ਲਾਈਫ ਹੋ ਗਈ, ਵੀਹ ਸਾਲ ਹੋ ਗਏ ਸਾਡੇ ਵਿਆਹ ਨੂੰ, ਕਿ ਇੰਨੇ ਸਾਲਾਂ ਦੀ ਇਨਕਮ ਅਸੀਂ ਇੰਨੀ ਕੁ ਇਕੱਠੀ ਕੀਤੀ ਤੇ ਉਹ ਵੀ ਇੱਕਦਮ ਹੀ ਚੋਰੀ ਹੋ ਗਈ ਹੈ ਨਾ। ਬਹੁਤ ਔਖਾ ਆ ਹੁਣ ਸਾਡੇ ਮਾਤਾ ਪਿਤਾ ਦਾ ਜ਼ਿਆਦਾ ਔਖਾ ਆ।
ਕਦੇ ਸੋਚਿਆ ਵੀ ਬੈਂਕ ਦੇ ਵਿੱਚ ਵੀ ਇਦਾਂ ਦਾ ਚੀਜ਼ ਹੋਊਗੀ, ਕਿਉਂਕਿ ਬੈਂਕਾਂ ਸੇਫ ਮੰਨੀਆਂ ਜਾਂਦੀਆਂ ਨੇ?
ਕਦੇ ਸੋਚਿਆ ਹੀ ਨਹੀਂ ਸੀਗਾ ਵੀ ਚਲੋ ਕਹਿੰਦੇ ਮੁੰਡਾ ਵੀ ਚੰਗਾ ਪਿੰਡ ਦਾ ਆ, ਵੀ ਇੱਥੇ ਰੱਖ ਲਓ, ਇਦਾਂ ਦਾ ਕੋਈ ਨਹੀਂ ਹੈਗਾ। ਇੰਨੇ ਚਿਰਾਂ ਤੋਂ ਅਕਾਊਂਟ ਸੀ ਮੰਮਾ ਹੁਣਾਂ ਦਾ ਇੱਥੇ ਵੀ, ਇਦਾਂ ਦਾ ਕਦੇ ਕੋਈ ਹੋਇਆ ਨਹੀਂ ਸੀ ਕੁਛ ਵੀ, ਜੋ ਕੁਛ ਹੁਣ ਸਾਲ ਦੇ ਵਿੱਚ ਹੀ ਹੋ ਗਿਆ, ਦੋ ਸਾਲਾਂ।
ਓਕੇ।
ਬੁੜੇ ਹੋ ਗਏ ਸਭ ਪਿੰਡ 'ਚ ਹੀ, ਪੈਸੇ ਇੱਥੇ ਰੱਖਦੇ, ਚੱਕਦੇ, ਰੱਖਦੇ, ਚੱਕਦੇ, ਆਹ ਨਹੀਂ ਸੀ ਪਤਾ ਵੀ ਇੱਦਾਂ ਹੋ ਜਾਣੀ ਸਾਡੀ।
ਸਹੀ ਗੱਲ ਆ।
ਹਾਂਜੀ ਸਰਦਾਰ ਸਾਹਿਬ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਤੁਹਾਡੀ ਕਿੰਨੀ ਅਮਾਉਂਟ ਸੀਗੀ ਜੀ?
ਮੇਰੀ ਅਮਾਉਂਟ ਸੀਗੀ ਦੋ ਲੱਖ ਅਠਤਾਲੀ ਹਜ਼ਾਰ।
ਓਕੇ ਜੀ, ਮਤਲਬ ਜਦੋਂ ਦੀ ਸ਼ੁਰੂ ਬੈਂਕ ਹੋਈ ਆ, ਤੁਸੀਂ ਕਹਿੰਦੇ ਨਾਲ ਸੀ ਇਸ ਬੈਂਕ ਦੇ?
ਮੈਂ ਜਦੋਂ ਵੀ ਬੈਂਕ ਸ਼ੁਰੂ ਹੋਈ ਆ, ਉਦੋਂ ਮੇਰੇ ਸੀਗੇ ਇਹਦੇ 'ਚ ਹਿੱਸਾ ਪਾਉਣ ਤੋਂ ਬਾਅਦ ਮੇਰਾ ਸੀਗਾ, ਮੈਂ ਪਹਿਲੇ ਮਤਲਬ ਮੇਰਾ ਸ਼ੇਅਰ ਰੱਖਿਆ ਸੀਗਾ ਇਹਦੇ ਵਿੱਚ, ਤੇ ਸ਼ੇਅਰ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਪੈਸੇ ਕਢਾਉਂਦਾ ਰਿਹਾ।
ਜੀ।
ਜਾਣੀ ਮੇਰੇ ਲਾਸਟ ਜਿਹੜਾ ਸੀਗਾ ਪੈਸਾ ਉਹ ਬਚਦਾ ਸੀ ਗਿਆਰਾਂ ਹਜ਼ਾਰ ਚਾਰ ਸੌ ਅਠਾਸੀ ਰੁਪਈਏ, ਤੇ ਗਿਆਰਾਂ ਹਜ਼ਾਰ ਚਾਰ ਸੌ ਅਠਾਸੀ ਮੇਰੇ ਉਹ ਕੱਢੇ, ਤੇ ਦੋ ਲੱਖ ਅਠਤਾਲੀ ਹਜ਼ਾਰ ਉਹ ਦੂਜਾ ਕੱਢਿਆ, ਤੇ ਦੋ ਲੱਖ ਅਠਵੰਜਾ ਹਜ਼ਾਰ ਰੁਪਈਆ ਮੇਰਾ ਅਠਵੰਜਾ ਹਜ਼ਾਰ ਕੱਢਿਆ।
ਜੀ। ਅੱਛਾ, ਸੱਠ ਹਜ਼ਾਰ ਅਠਵੰਜਾ ਹਜ਼ਾਰ ਦੇ ਲਾਗੇ ਬੰਨੇ। ਓਹੋ, ਤੇ ਕੀ ਸਟੇਟਮੈਂਟਸ ਤੁਹਾਡੇ ਕੋਲ ਹੈਗੀਆਂ ਨੇ ਸਾਰੀਆਂ ਉਹ?
ਸਟੇਟਮੈਂਟਾਂ ਮੇਰੇ ਕੋਲ ਸਾਰੀਆਂ ਲਈਆਂ ਮੈਂ ਇਹਨਾਂ ਤੋਂ, ਆਪਣੇ ਜੋ ਵੀ ਕਰਾਇਆ, ਕਾਨੂੰਨੀ ਕਾਰਵਾਈ ਕਰਵਾਈ ਆ, ਜੋ ਵੀ ਕਰਵਾਇਆ, ਤੇ ਮੇਰਾ ਉਹ ਲਿਸਟ ਦੇ ਵਿੱਚ ਵੀ ਨਾਂ ਆ ਗਿਆ, ਜਿਹੜੀ ਇਨਕੁਆਰੀ ਕਰਵਾਈ ਆ, ਇਨਕੁਆਰੀ ਦੇ ਵਿੱਚ ਵੀ ਨਾਂ ਆਇਆ।
ਜੀ ਜੀ। ਜੀ ਜੀ।
ਤੇ ਬਾਕੀ ਜੋ ਵੀ ਮੈਂ ਕਰਵਾ ਰਿਹਾ ਕਾਰਵਾਈ, ਜੋ ਵੀ ਜੋ ਵੀ ਹੋ ਰਿਹਾ, ਇਹ ਜਾਣੀ ਜੇ ਕਹੀਏ ਇਕੱਲੇ ਮਣੀ ਦਾ ਕੰਮ ਨਹੀਂ ਹੈ, ਇਹ ਮਿਲ ਮਿਲਾ ਕੇ ਕੰਮ ਹੋਇਆ, ਸਾਰੇ ਅਫਸਰਾਂ ਦੇ ਨਾਲ ਜੋ ਵੀ ਹੋਇਆ, ਸਾਰਿਆਂ ਨਾਲ ਮਿਲ ਮਿਲਾ ਕੇ ਹੋਇਆ।
ਜੀ। ਮਤਲਬ ਜੇ ਅੱਜ ਇੱਕ ਬਲੀ ਦਿੱਤੀ ਜਾਣੀ ਹੈ ਤਾਂ ਮਣੀ ਕੁਮਾਰ ਦੀ ਦਿੱਤੀ ਜਾਣੀ, ਤੇ ਬਾਕੀ ਜਿਹੜੇ ਵਿੱਚੋਂ ਨਿਕਲ ਜਾਣਗੇ।
ਨਹੀਂ ਨਹੀਂ, ਇਕੱਲਾ ਮਣੀ ਕੁਮਾਰ ਦੀ ਬੜੀ ਬੜੀ ਦਿੰਦੇ ਆ, ਮਣੀ ਕੁਮਾਰ ਨੂੰ ਮੋਹਰੇ ਕਰ ਰਹੇ ਆ, ਉਹ ਇਕੱਲੇ ਦਾ ਕੰਮ ਨਹੀਂ ਹੈ, ਇਹਦੇ ਵਿੱਚ ਬੰਦੇ ਬਹੁਤ ਆ, ਇਹਦੇ ਬੰਦੇ ਬਹੁਤ ਆ ਵਿੱਚ, ਇਹਦੇ ਵਿੱਚ ਬੰਦੇ ਬਹੁਤ, ਇਨਕੁਆਰੀ ਵਾਲੇ ਬੰਦੇ, ਜਿਹੜੇ ਵੀ ਬੰਦੇ ਇਨਕੁਆਰੀ ਕਰ ਰਹੇ ਆ, ਉਹ ਇਨਕੁਆਰੀ ਵਾਲੇ ਬੰਦੇ ਵੀ ਗੋਲ ਮੋਲ ਕੰਮ ਕਰ ਰਹੇ ਆ।
ਹਾਂ। ਹੂੰ ਹੂੰ ਹੂੰ
ਆਡਿਟ ਵਾਲੇ ਜਿਹੜੇ ਵੀ ਇਨਕੁਆਰੀ ਕਰ ਰਹੇ ਆ ਨਾ, ਉਹ ਉਹ ਕੋਈ ਵੀ ਮਤਲਬ ਸਹੀ ਨਹੀਂ ਕਰ ਰਹੇ, ਇਨਸਾਫ ਨਹੀਂ ਦੇ ਰਹੇ, ਤੇ ਇਨਸਾਫ ਇਨਸਾਨ ਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ ਮਤਲਬ ਇਨਸਾਫ ਤਾਂ ਤਾਂ ਹੋਵੇ ਜੇ ਪੈਸਾ ਸਰਕਾਰ ਦਾ ਹੋਵੇ, ਕਿਉਂਕਿ ਲੋਕਾਂ ਦਾ ਪੈਸਾ, ਲੋਕਾਂ ਦਾ ਠੱਗੀ ਹੋਣੀ ਕੋਈ ਪੰਜਾਬ ਦੇ ਵਿੱਚ ਨਾਰਮਲ ਗੱਲ ਆ, ਜਦੋਂ ਮਰਜ਼ੀ ਠੱਗੀ ਕਰ ਲਓ ਜੀ।
ਨਹੀਂ, ਲੋਕਾਂ ਦਾ ਪੈਸਾ ਜਿੱਦਾਂ ਜਿਹੜੀ ਜਿਹੜਾ ਤਾਂ ਆਨਲਾਈਨ ਹੈ, ਜਿਹੜਾ ਜ਼ਿਮੀਂਦਾਰਾ ਪੈਸਾ ਜਿਹੜਾ ਮੇਰੇ, ਮੈਂ ਹੁਣ ਬਿਲਗੇ ਬੈਂਕ ਦੇ ਵਿੱਚ ਵੀ ਜਾ ਕੇ ਆਇਆ, ਨਾ ਤਾਂ ਉਹ ਬੁਕਸ਼ਰ ਦੇ ਰਿਹਾ ਕੋਈ ਵੀ, ਨਾ ਉਹ ਪ੍ਰੂਫ ਦੇ ਰਿਹਾ ਕੋਈ, ਨਾ ਪੈਸਾ ਦਿਖਾ ਰਿਹਾ, ਨਾ ਇਹ ਬੈਂਕ ਵਾਲੇ ਇੱਥੋਂ ਪੈਸਾ ਬੁਕਸ਼ਰ ਦਿਖਾ ਰਿਹਾ ਕੋਈ ਵੀ, ਤੇ ਕੋਈ ਬੁਕਸ਼ਰ ਸਾਨੂੰ ਦਿਖਾ ਲੈਣ ਫੇਰ ਦੱਸਣ।
ਜੀ। ਹੂੰ ਅੱਛਾ, ਮਤਲਬ ਇਹ ਕਹਿ ਸਕਦੇ ਬਿਲਗੇ ਦੀ ਵੀ ਮਿਲੀ ਭੁਗਤ ਚੱਲ ਰਹੀ ਨਾਲ।
ਬਿਲਗੇ ਦੀ ਵੀ ਮਿਲੀ ਭੁਗਤ ਆ, ਉੱਪਰ ਅਫਸਰਾਂ ਦੀ ਵੀ ਮਿਲੀ ਭੁਗਤ ਆ, ਸਾਰਿਆਂ ਅਫਸਰਾਂ ਦੀ ਜਾਣੀ ਮਿਲੀ ਭੁਗਤ ਦੇ ਨਾਲ ਹੀ ਇਹ ਜੋ ਵੀ ਹੋ ਰਿਹਾ, ਸਭ ਕੁਝ ਹੋ ਰਿਹਾ।
ਕਿਉਂ ਜੋ ਪਿਛਲਾ ਕਮੇਟੀਆਂ ਦਾ ਪੈਸਾ ਇਹ ਨਹੀਂ ਕਮੇਟੀਆਂ ਦੇ ਵਿੱਚੋਂ ਜਿੱਦਾਂ ਸਾਈਨ ਕਰਕੇ ਪੈਸਾ ਚੱਕਿਆ, ਪਿਛਲੀ ਕਮੇਟੀ ਦਾ ਪੈਸਾ ਬੈਲੈਂਸ ਵੀ ਪਿਆ, ਉਹਦਾ ਵੀ ਲੈਣ ਦੇਣ ਹੈਗਾ।
ਓਕੇ,
ਪਿਛਲੀ ਕਮੇਟੀ ਦਾ ਇਨਕੁਆਰੀ ਕਰਾਈ ਜਾਵੇ ਤੇ ਹੁਣ ਦੀ ਵੀ ਇਨਕੁਆਰੀ ਕਰਾਈ ਜਾਵੇ। ਤੇ ਮੈਂ ਇਹੀ ਕਹੂੰਗਾ ਅਫਸਰਾਂ ਨੂੰ ਵੀ ਉੱਪਰ ਤੱਕ ਇਨਕੁਆਰੀ ਸਹੀ ਹੋਵੇ।
ਮੈਂ ਅਮਰੀਕ ਸਿੰਘ, ਜ਼ਿਲ੍ਹਾ ਪ੍ਰਧਾਨ ਜਲੰਧਰ ਬੀਕੇਯੂ ਕਾਦੀਆਂ ਜਥੇਬੰਦੀ। ਅੱਜ ਖੋਖੇਵਾਲ ਆਉਣ ਦਾ ਸਾਡਾ ਮਕਸਦ ਹੈਗਾ ਵੀ ਸਾਡੀ ਦੋ ਤਰੀਕ ਨੂੰ ਫਿਲੌਰ ਬੌਲੀ ਸਾਹਿਬ ਗੁਰਦੁਆਰੇ ਜ਼ਿਲ੍ਹੇ ਦੀ ਮੀਟਿੰਗ ਸੀਗੀ। ਉੱਥੇ ਖੋਖੇਵਾਲ ਦੀ ਜੋ ਕੋਆਪਰੇਟਿਵ ਸੁਸਾਇਟੀ ਦੇ ਮੈਂਬਰ ਸਾਡੇ ਕੋਲ ਗਏ ਸੀਗੇ। ਇਨੀ ਦੀ ਸੁਸਾਇਟੀ ਦੇ ਵਿੱਚ ਇੱਕ ਇਹਨਾਂ ਦਾ ਸੈਕਟਰੀ ਸੀ, ਬਹੁਤ ਵੱਡਾ, ਇੱਕ ਕਰੋੜ ਤੋਂ ਉੱਪਰ ਘਪਲਾ ਕਰ ਗਿਆ। ਇਹ ਸਾਡੇ ਕੋਲ ਗਏ ਸੀ ਵੀ ਸਾਡਾ ਕੋਈ ਵੀ ਜਿਹੜਾ ਕੋਈ ਜਿਹੜੇ ਇਸ ਕੋਆਪਰੇਟਿਵ ਅਦਾਰੇ ਦੇ ਅਫਸਰ ਆ, ਏ ਆਰ ਸਾਹਿਬ ਹੋਏ ਜਾਂ ਡੀ ਆਰ ਸਾਹਿਬ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ
ਜੀ।
ਫਿਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਆ ਵੀ ਕੋਈ ਨਹੀਂ, ਅਸੀਂ ਅੱਜ ਦੀ ਡੇਟ ਰੱਖੀ ਸੀਗੀ ਵੀ ਅੱਜ ਹੀ ਸੁਸਾਇਟੀ ਜਾਵਾਂਗੇ, ਉੱਥੇ ਜੋ ਹੈਗਾ ਤੁਹਾਡਾ ਸਭ ਕੁਝ ਦੇਖ ਕੇ ਵਿਚਾਰ ਕਰਾਂਗੇ, ਉਹਦੇ ਹਿਸਾਬ ਨਾਲ ਅਸੀਂ ਫਿਰ ਅੱਗੇ ਜਿਹੜਾ ਸਟੈਪ ਚੱਕਾਂਗੇ। ਅੱਜ ਅਸੀਂ ਇੱਥੇ ਆਏ ਆ, ਅੱਜ ਇਹ ਸੁਸਾਇਟੀ ਵਾਲਿਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਆ ਤਾਂ ਮੇਰੀ ਹੁਣੇ ਏਡੀਸੀ ਜਸਵੀਰ ਸਿੰਘ ਨਾਲ ਵੀ ਗੱਲਬਾਤ ਹੋ ਕੇ ਹਟੀ ਹੁਣੇ ਹੀ, ਉਹ ਕਹਿੰਦੇ ਵੀ ਤੁਸੀਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿਓ।
ਜੀ।
ਹੁਣ ਇਸ ਵਿਸ਼ੇ ਵੱਲੋਂ ਅਸੀਂ ਚੱਲਾਂਗੇ। ਬਾਕੀ ਇਹ ਹੁਣ ਸੁਸਾਇਟੀ ਵਾਲੇ ਇੱਥੇ ਜਿਹੜੇ ਮੈਂਬਰ ਪ੍ਰਧਾਨ ਸਾਹਿਬ ਬੈਠੇ ਆ, ਇਹ ਤੁਹਾਨੂੰ ਮਸਲਾ ਦੱਸੂਗੇ ਵੀ ਕੀ ਆ।
ਹਾਂਜੀ ਪ੍ਰਧਾਨ ਜੀ, ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਸੰਤੋਖ ਸਿੰਘ ਜੀ।
ਤੇ ਸੰਤੋਖ ਸਿੰਘ ਜੀ, ਅਹ ਜਿਹੜਾ ਘਪਲਾ ਹੋਇਆ ਤੁਹਾਡੇ ਪਿੰਡ ਖੋਖੇ ਵਾਲੇ ਦੇ ਵਿੱਚ, ਇਹ ਐਡੀ ਵੱਡੀ ਰਕਮ ਦਾ ਘਪਲਾ ਹੋ ਗਿਆ ਤੇ ਕੀ ਪੰਚਾਇਤ ਨੂੰ ਪਿੰਡ ਜਾਂ ਪਿੰਡਾਂ ਵਾਲਿਆਂ ਨੂੰ ਪਤਾ ਲੱਗਾ ਨਹੀਂ ਜਲਦੀ ਵੀ ਕੀ ਗੱਲ ਬਣ ਗਈ?
ਹਾਂਜੀ, ਨਹੀਂ ਜੀ, ਪਤਾ ਨਹੀਂ ਲੱਗਾ। ਜਿੱਦਣ ਖਾਦ ਦਾ ਮਾਰਕਫੈੱਡ ਵਾਲਾ ਫੋਨ ਆਇਆ ਸੀਗਾ ਵੀ ਸਾਡੇ ਸੰਤਾਲੀ ਲੱਖ ਦਾ ਖਾਦ ਸਾਤੋਂ ਆ ਗਿਆ, ਸਾਨੂੰ ਇਹਨੂੰ ਪੇਮੈਂਟ ਨਹੀਂ ਕੀਤੀ, ਜਾਣੀ ਕਿ ਕੀਤੀ ਸੀ ਦਸ ਲੱਖ ਦੀ, ਉਹ ਦਸ ਲੱਖ ਵੀ ਨਹੀਂ ਦੱਸਿਆ ਉਹਨੇ, ਮੈਨੂੰ ਦੱਸਿਆ। ਫਿਰ ਏ ਆਰ ਨੂੰ ਫੋਨ ਕੀਤਾ, ਫਿਰ ਡੀ ਆਰ, ਜਾਣੀ ਕਿ ਸਾਰੇ ਉਹਨੇ ਮਾਰਕਫੈੱਡ ਵਾਲਿਆਂ ਨੂੰ ਸਾਨੂੰ ਪਤਾ ਲੱਗਾ, ਤਾਂ ਫਿਰ ਪਤਾ ਲੱਗਾ ਸਾਰਿਆਂ ਨੂੰ।
ਇਹ ਬੰਦਾ ਕਿੱਥੇ ਦਾ ਸੀ ਇਹ ਜਿਹੜਾ ਸੈਕਟਰੀ?
ਖੋਖੇਵਾਲ ਦਾ ਜੀ।
ਕੀ ਨਾਮ ਕੀ ਹੈ ਉਹਦਾ?
ਮਨਪ੍ਰੀਤ ਕੁਮਾਰ ਜੀ।
ਮਨਪ੍ਰੀਤ ਕੁਮਾਰ, ਓਕੇ ਜੀ। ਤੇ ਓਕੇ, ਫਿਰ ਇਹ ਘਪਲਾ ਤੁਹਾਨੂੰ ਮਾਰਕਫੈਡ ਤੋਂ ਬਾਅਦ ਪਤਾ ਲੱਗਾ ਇਹ ਜਿਹੜਾ?
ਹਾਂ, ਜਦੋਂ ਖਾਦ ਦਾ ਸਾਨੂੰ ਉਹ- ਉਹਨੂੰ ਫ- ਆਇਆ ਫੋਨ ਆਇਆ ਵੀ ਸਾਨੂੰ ਖਾਦ ਦੇ ਪੈਸੇ ਨਹੀਂ ਮੋੜ ਰਿਹਾ, ਤੇ ਫਿਰ ਸਾਰੇ ਡੀ ਆਰ ਏ ਆਰ ਸਾਰਿਆਂ ਦੀ ਖਬਰ ਚੱਲ ਗਈ, ਤਾਂ ਫਿਰ ਚੰਡੀਗੜ੍ਹ ਸਾ
ਅੱਛਾ, ਇਹ ਤਾਂ ਘਪਲਾ ਇੱਕ ਖਾਦ ਦਾ ਸੀਗਾ ਵੀ ਪਿੰਡ ਦੇ ਲੋਕਾਂ ਦੇ ਪੈਸੇ ਵੀ ਪਤਾ ਲੱਗਾ ਵੀ ਉਹ ਵੀ ਕੀਤੇ ਨੇ?
ਹਾਂਜੀ, ਅਮਾਨਤਾਂ ਸੀ ਪਈਆਂ ਲੋਕਾਂ ਦੀਆਂ ਬਹੁਤ ਸਾਰੀਆਂ।
ਅੱਛਾ ਜੀ।
ਅੱਸੀ ਪਚਾਸੀ ਲੱਖ ਦੀਆਂ ਅਮਾਨਤਾਂ ਹੀ ਸੀਗੀਆਂ ਵੀ।
ਓਕੇ, ਟੋਟਲ ਅਮਾਉਂਟ ਮੰਨ ਲਓ ਕਿੰਨੀ ਹੈਗੀ ਹੈ, ਮੰਨ ਕੇ ਚੱਲੀਏ
ਇੱਕ ਕਰੋੜ ਨੌ ਲੱਖ ਰੁਪਈਆ ਜੀ, ਇੱਕ ਕਰੋੜ ਨੌ ਲੱਖ ਚੌਵੀ ਹਜ਼ਾਰ ਤਿੰਨ ਸੌ ਪੰਤਾਲੀ।
ਚੌਵੀ ਹਜ਼ਾਰ। ਤੇ ਹੁਣ ਤੁਸੀਂ ਉਸ ਪਿੰਡ ਦੇ ਵਿੱਚ ਜਿਹੜਾ ਤੁਹਾਡਾ ਮਨੀਸ਼ ਕੁਮਾਰ ਆ, ਉਹਦੇ ਨਾਲ ਗੱਲਬਾਤ ਕੀਤੀ ਕਦੇ ਵੀ ਕੀ ਕਹਿੰਦਾ ਕੀ ਨਹੀਂ ਉਹਨੂੰ?
ਨਹੀਂ ਜੀ, ਉਹ ਆਉਂਦਾ ਨਹੀਂ ਸੀ ਇੱਥੇ।
ਅੱਛਾ।
ਪਹਿਲਾਂ ਫੋਨ ਨਹੀਂ ਚੱਕਦਾ ਸੀ, ਫਿਰ ਇੱਥੇ ਆਇਆ ਉਹਨੇ ਅ, ਆਪਣੇ ਇੱਕ ਡਿਊਟੀ ਲਾਇਸੈਂਸ ਇੰਸਪੈਕਟਰ ਦੀ ਰੋਹਨ ਜੌਨ ਦੀ, ਉਹਦੇ ਕੋਲ ਆ ਕੇ ਉਹਨੇ ਰਿਕਾਰਡ ਲਿਆ ਤੋਂ ਜਿਹੜਾ ਇੱਥੋਂ ਦਾ ਸਰ ਤੇ ਉਹ ਉਹ ਤੇ ਸਾਈਨ ਸੂਨ ਕਰਾ ਲਿਆ ਉਹਨੇ ਤੇ ਉਹ ਡਿਸਮਿਸ ਕਰਤਾ ਜੀ।
ਓਕੇ। ਅੱਛਾ, ਕੱਲ੍ਹ ਕਿਸੇ ਹੋਰ ਵੀ ਪਿੰਡ ਚੋਂ ਅਸੀਂ ਜਦੋਂ ਤਫਤੀਸ਼ ਕੀਤੀ, ਪਿੰਡ 'ਚ ਪਤਾ ਲੱਗਾ ਵੀ ਉਹ ਪਿੰਡ ਦੇ ਉਹਨਾਂ ਦੇ ਘਰ ਦੇ ਫਿਰ ਮੈਮ ਵੀ ਕਹਿੰਦੀ ਆ ਵੀ ਜੇ ਸਾਡੇ ਮੁੰਡੇ ਨੂੰ ਕੁਝ ਹੋ ਗਿਆ ਤੇ ਪਿੰਡ ਜ਼ਿੰਮੇਵਾਰ ਹੋਏਗਾ।
ਹਾਂਜੀ, ਇਹ ਵੀ ਕਹੀ ਜੀ ਅਸੀਂ ਐਪਲੀਕੇਸ਼ਨ ਦਿੱਤੀ ਆ, ਐਪਲੀਕੇਸ਼ਨ ਸਾਡੀ ਥਾਣੇ ਦਿੱਤੀ ਆ ਜੀ ਉਹ ਵੀ ਜੇ ਸਾ- ਉਹਦੀ ਉਹਦੀ- ਉਹਦੀ ਵਾਈਫ ਇੱਥੇ ਆਈ ਸੀ, ਇੱਥੇ ਬੰਦੇ ਬੈਠੇ ਸੀ, ਕਹਿੰਦੀ ਜੇ ਕੋਈ ਜ਼ਹਿਰ ਖਾ ਕੇ ਮਰ ਗਿਆ, ਮੈਂ ਸਾਰੀ ਕਮੇਟੀ, ਸਾਰੇ ਪ- ਪਿੰਡ, ਦੋ ਚਾਰ ਬੰਦੇ ਹੋਰ ਵੀ ਸੀਗੇ ਤੇ ਇੱਥੇ ਬੈਠੇ ਸਾਰੇ ਬਾਰੇ ਤਾਂ ਸਾਨੂੰ ਕਹਿੰਦੇ ਸਾਰੇ ਬਣਾਉਂਗੇ ਇਦਾਂ ਕਹਿ ਕੇ।
ਜ਼ਹਿਰ ਖਾ ਕੇ ਮਾਰ ਦੂੰਗਾ।
ਮਤਲਬ ਇਹ ਕਹਿ ਸਕਦੇ ਆ ਵੀ ਮਰਿਆ ਜ- ਜਿੰਦਾ ਹਾਥੀ ਸਵਾ ਕਰੋੜ ਦਾ ਆ ਤੇ ਮਰਿਆ ਹਾਥੀ ਢਾਈ ਕਰੋੜ ਦਾ।
ਹਾਂ, ਤੇ ਮਰਿਆ- ਹਾਂਜੀ ਹਾਂਜੀ।
ਹਾਂਜੀ ਬਾਪੂ ਜੀ।
ਹਾਂਜੀ।
ਅਹ ਕੀ ਕਹਿਣਾ ਚਾਹੁੰਦੇ ਹੋ ਵੀ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਜਿੱਥੇ ਲਗਭਗ ਹਰੇਕ ਘਰ ਦੇ ਵਿੱਚ ਜੇ ਰੋਟੀ ਵੀ ਪੱਕਦੀ ਤੇ ਪਿੰਡ ਨੂੰ ਪਤਾ ਲੱਗ ਜਾਂਦਾ ਵੀ ਘਰ 'ਚ ਕੀ ਹੋ ਗਿਆ, ਤੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਕਰੋੜ ਦਸ ਲੱਖ ਦੀ ਠੱਗੀ ਹੋ ਗਈ ਤੇ ਪਤਾ ਨੀ ਲੱਗਿਆ ਕੀ ਵੜ ਗਿਆ?
ਜੇ ਪਤਾ ਹੁੰਦਾ ਤਾਂ ਫਿਰ ਇੱਥੇ ਕਾਹਨੂੰ ਉੱਪੜਦੇ ਆ?
ਆਖਿਰ ਕਮੀ ਕਿੱਥੇ ਰਹਿ ਗਈ ਇਸ ਚੀਜ਼ ਦੀ?
ਕਮੀ ਅਸੀਂ ਹੁਣ ਕਿਸੇ ਨੂੰ ਕੀ ਭਰਨਾ ਆ, ਉਹ ਜਿਹੜੇ ਬਾਹਰ ਵੀ ਸਾਡੇ ਬੰਦੇ ਗਏ ਉਹਨਾਂ ਦੇ ਪੈਸੇ ਹੁਣ ਚੱਕ ਲਏ।
ਅੱਛਾ।
ਉਹ ਬਲਵੀਰ ਕੀ ਨਾਂ ਤੇਰੇ ਪਛੋੜ ਪਰ ਲక్ష్ਮਣ ਸਿੰਘ ਦਾ ਇੱਥੇ ਉਹਨੇ ਕੀਤਾ ਰੋਜ਼ ਪੰਤਾਲੀ ਹਜ਼ਾਰ ਚੌਵੀ ਹਜ਼ਾਰ ਤੋਂ ਅਜੇ ਕਢਾਦਾ ਰਿਹਾ।
ਲక్ష్ਮਣ ਸਿੰਘ।
ਉਹਨੂੰ ਜਿੱਥੇ ਟਰੀ ਲਾਈ ਆ, ਉਹ ਕਹਿੰਦਾ ਦਸ ਮੈਂ ਕਿੱਥੇ ਹਜ਼ਾਰ ਦੇ ਪੈਸੇ ਕਢਾਏ ਤੇ ਇਦਾਂ ਹੀ ਮੇਰੇ ਮੁੰਡੇ ਦੇ ਕਢਾ ਰਿਹਾ, ਬਾਹਰ ਸੀ, ਉਹਦੇ ਵੀ ਕੱਟ ਚੱਕ ਲਿਆ, ਨੌਕਰ ਮੇਰੇ ਚੱਕ ਲਿਆ, ਮੇਰੇ ਚੱਕ ਲਿਆ, ਮੇਰੇ ਮੁੰਡੇ ਚੱਕ ਲਿਆ, ਮੇਰੇ ਘਰ ਵਾਲੇ ਦੇ ਪੈਸੇ
ਜੀ। ਤੁਹਾਡੀ ਕਿੰਨੀ ਰਕਮ ਟੋਟਲ ਜਿਹੜੀ ਤੁਹਾਡੀ ਗਈ ਹੈ?
ਹੋਊਗੀ ਸੱਤ ਲੱਖ।
ਤੇ ਬਾਕੀ ਜਿਹੜਾ ਹੋਰ ਪਰਿਵਾਰਾਂ ਦੀ ਜਿਹੜੀ, ਅੱਛਾ ਵੱਡੀ ਰਕਮ ਤੁਹਾਡੀ ਸੱਤ ਲੱਖ ਹੋ ਗਈ, ਹੋਰ ਇਸ ਤੋਂ ਵੱਡੀ ਰਕਮ ਕਿੰਨੀ ਸੀ?
ਬਹੁਤ ਹੀ ਬੜੀ ਆ, ਖੋਖੇ ਵਾਲ ਦੀ, ਇਹਨਾਂ ਨੂੰ ਪੁੱਛੋ।
ਸਿੰਘ ਦੀ ਜੀ ਬਾਰਾਂ ਲੱਖ ਆ।
ਬਾਰਾਂ ਲੱਖ ਲక్ష్ਮਣ ਸਿੰਘ ਦਾ।
ਅੱਛਾ।
ਤੇ ਬਾਰਾਂ ਲੱਖ ਬਲਵੀਰ ਸਿੰਘ ਦਾ ਸਰਪੰਚ ਦਾ।
ਅੱਛਾ, ਪਿੰਡ ਚੋਂ ਕੁਝ ਲੇਡੀਜ਼ ਵੀ ਸੀਗੀਆਂ, ਉਹ ਕਹਿੰਦੀਆਂ ਸਾਡਾ ਦਸ ਹਜ਼ਾਰ ਵੀ ਛੱਡਿਆ ਦੀਆਂ ਨੇ।
ਨਹੀਂ ਛੱਡਿਆ, ਨਹੀਂ ਛੱਡਿਆ ਜੀ।
ਸਾਢੇ ਨੌ ਲੱਖ ਉਹਨਾਂ ਦਾ ਹੈ।
ਸਾਢੇ ਨੌ ਲੱਖ ਅਹ, ਕੀ ਨਾ
ਲੇਡੀ ਸੁਖਵਿੰਦਰ ਕੌਰ ਇੱਥੋਂ ਗਈ ਮੈਂ
ਸੁਖਵਿੰਦਰ ਸਿੰਘ ਮੈਂਬਰ ਪੰਚਾਇਤ ਮੰ- ਸਾ- ਨੌ ਸਾਢੇ ਨੌ ਕੋਲ।
ਅੱਛਾ ਜੀ।
ਉਹਨਾਂ ਦਾ ਸਰ ਜੀ ਇੱਕ ਖਾਤਾ ਅਹ, ਵੀ ਨਵਾਂ ਹੋਰ ਖੁਲਾਇਆ ਸੀ, ਜਿਹੜੇ ਪਹਿਲੇ ਖਾਤੇ ਦੇ ਨਾਲ ਹੀ ਉਹੀ ਨੰਬਰ ਉੱਤੇ ਪਾਤਾ, ਉਹੀ ਦੂਜੇ ਜਿਹੜਾ ਨਵਾਂ ਖੁਲਾਇਆ ਉੱਤੇ ਪਾਤਾ।
ਹੂੰ।
ਦੋ ਜੀਆਂ ਦਾ ਖਾਤਾ ਨੰਬਰ ਇੱਕੋ ਹੀ।
ਨੰਬਰ ਇੱਕ ਸੌ ਦੋ ਨੰਬਰ ਦੋਵਾਂ ਖਾਤਿਆਂ ਦਾ ਇੱਕੋ ਹੀ ਨੰਬਰ ਆ।
ਫਿਰ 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 ਚੈੱਕ ਤੇ ਡੇਢ ਸੌ ਬੋਰਾ ਯੂਰੀਆ ਦਾ ਵੱਧ ਪਾਤਾ ਮੈਨੂੰ।
ਕਾਪੀ ਦੇ ਉਹਨੇ
ਅੱਛਾ ਜੀ।
ਡੇਢ ਸੌ ਬੋਰਾ ਚੈੱਕ ਤੇ ਯੂਰੀਆ ਦਾ ਵੱਧ ਪਾਤਾ।
ਹਾਂਜੀ ਬਾਈ ਜੀ, ਬਾਈ ਜੀ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਐਡੀ ਠੱਗੀ ਦਾ ਮਾਮਲਾ ਜਿਹੜਾ ਆਇਆ ਤੇ ਕਿਵੇਂ ਦੇਖਦੇ ਤੁਸੀਂ ਉਹਨੂੰ?
ਇਹ ਜਿਹੜਾ ਮਨਪ੍ਰੀਤ ਕੁਮਾਰ ਮਨੀ ਆ ਜੀ, ਇਹ ਕਾਫੀ ਲੰਮੇ ਟਾਈਮ ਤੋਂ ਲੋਕਾਂ ਦੀਆਂ ਜਿਹੜੀਆਂ ਅਮਾਨਤਾਂ ਪਈਆਂ ਬੈਂਕ ਦੇ ਵਿੱਚ ਉਹ ਕਢਾ ਰਿਹਾ ਜੀ। ਸਾਡੇ ਐਨ ਆਰ ਆਈ ਖੋਖੇਵਾਲ ਤੋਂ ਲక్ష్ਮਣ ਸਿੰਘ ਹੋਣੀ, ਇਹਨੇ ਉਹਨਾਂ ਦਾ ਉਣੰਜਾ ਉਣੰਜਾ ਹਜ਼ਾਰ ਗਿਆਰਾਂ ਬਾਰਾਂ ਦਿਨ ਪੈਸੇ ਕਢਾਏ ਜੀ, ਉਹ ਡੇਲੀ ਕੱਢਦਾ ਰਿਹਾ ਜੀ ਪੈਸੇ।
ਓਕੇ।
ਤੇ ਬਾਕੀ ਜਿਹੜੇ ਨਵੇਂ ਬੰਦੇ ਨੇ ਉਦੋਂ ਬਾਅਦ 'ਚ ਜਿਹੜੇ ਆਏ ਆ ਜੀ, ਕੋਈ ਵੀਹ ਜਾਂ ਇੱਕੀ ਚ ਪੈਸੇ ਜਿਹਨਾਂ ਜਮ੍ਹਾਂ ਕਰਾਏ ਆ, ਉਹ ਕਾਪੀ ਦੀ ਐਂਟਰੀਆਂ ਪਾਉਂਦਾ ਰਿਹਾ ਤੇ ਪੈਸੇ ਆਪਣੇ ਝੋਲੇ 'ਚ ਪਾ ਕੇ ਘਰ ਨੂੰ ਲੈ ਕੇ ਜਾਂਦਾ ਰਿਹਾ। ਉਹਨੇ ਕੋਆਪਰੇਟਿਵ ਬੈਂਕ 'ਚ ਜਾਂ ਜਾਂ ਬਲਗੇ ਜਾ ਕੇ ਜਮ੍ਹਾਂ ਹੀ ਨਹੀਂ ਪੈਸਾ ਕਰਾਇਆ ਕੋਈ ਵੀ, ਤੇ ਸਾਰੇ ਪੈਸੇ ਪਾ ਕੇ ਆਪਣੇ ਘਰੇ ਲੈ ਗਿਆ, ਕਾਪੀ ਦੇ ਐਂਟਰੀਆਂ ਪਾਈ ਗਿਆ। ਤੇ ਸਾਡੇ ਅੱਗੇ ਬੀਬੀ ਹੈ ਜੋ ਵੀ ਕਮੇਟੀ ਮੈਂਬਰ ਆ, ਉਹਨੇ ਖਾਤਾ ਸੀਗਾ ਪਹਿਲਾਂ ਉਹਦੇ ਸਾਢੇ ਨੌ ਲੱਖ ਰੁਪਈਆ ਸੀ ਉਹਦਾ, ਤੇ ਇੱਕ ਉਹਦੀ ਬੇਟੀ ਨੇ ਜੁਆਇਨ ਖਾਤਾ ਵੱਖਰਾ ਖੁਲਾਇਆ, ਉਹਦਾ ਵੀ ਇੱਕ ਸੌ ਦੋ ਨੰਬਰ ਆ ਆਪਦਾ ਵੀ, ਤੇ ਦੂਜਾ ਖਾਤਾ ਖੁਲਾਇਆ ਉਹਦਾ ਵੀ ਇੱਕ ਸੌ ਦੋ ਨੰਬਰ, ਉਹਨੇ ਅਕਾਊਂਟ ਨੰਬਰ ਖੋਲ੍ਹਿਆ, ਇੱਕੋ ਅਕਾਊਂਟ ਨੰਬਰ ਦੋ ਕਾਪੀਆਂ ਬਣਾਤੀਆਂ।
ਹੂੰ।
ਤੇ ਕਾਫੀ ਲੰਮੇ ਸਮੇਂ ਤੋਂ ਇਦਾਂ ਕਰਦਾ ਜੀ ਉਹ, ਜਦੋਂ ਦਾ ਸੈਕਟਰੀ ਬਣਿਆ।
ਭਾਜੀ, ਕਿੰਨਾ ਸਮਾਂ ਹੋ ਗਿਆ ਇਹਨੂੰ ਇਹ ਠੱਗੀ ਕਰਦੇ ਨੂੰ ਇਹਨੂੰ?
ਇਹ ਜੀ ਕੋਈ ਵਿੱਕੀ ਤੋਂ ਬਣਿਆ ਜੀ ਠੈ- ਸੈਕਟਰੀ ਇਹ। ਪਹਿਲਾਂ ਸੇਵਾਦਾਰ ਸੀਗਾ।
ਮਤਲਬ ਢਾਈ ਸ- ਢਾਈ ਤਿੰਨ ਸਾਲ ਹੋ ਗਏ ਇਹਨੂੰ ਠੱਗੀ ਮਾਰਦੇ ਨੂੰ।
ਹਾਂਜੀ ਹਾਂਜੀ।
ਤੇ ਭਾਈ ਇੱਕ ਚੀਜ਼ ਇਹ ਵੀ ਹੈ ਨਾ ਵੀ ਕਿਤੇ ਨਾ ਕਿਤੇ ਆਪਣੇ ਪੰਚਾਇਤ ਜਾਂ ਪਿੰਡ ਦੇ ਕਦੀ ਇਸ ਚੀਜ਼ ਨੂੰ ਪਤਾ ਲੱਗਿਆ ਹੀ ਨਹੀਂ ਜਾਂ ਕਿਸੇ ਨੇ ਪੈਸੇ ਨਹੀਂ ਕਢਾਇਆ ਕਿ ਜਮ੍ਹਾਂ ਕਰਾ ਕੇ?
ਇਹ ਸਰ ਇਦਾਂ ਵੀ ਜਿਹੜੇ ਆਡਿਟ ਕਰਨ ਆਉਂਦੇ ਸੀਗੇ ਜੀ ਬੰਦੇ, ਇੰਸਪੈਕਟਰ ਸੀ ਆਡਿਟ ਕਰਨ ਆਉਂਦੇ, ਉਹਨਾਂ ਨੇ ਦੇਖਣਾ ਸੀ ਰਿਕਾਰਡ ਜਾਂ ਜਾਂ ਕੀ ਸੀਗਾ, ਤੇ ਇਹ ਕਮੇਟੀ ਦੇ ਧਿਆਨ 'ਚ ਨਹੀਂ ਗੱਲ ਆਈ।
ਝੋਲੇ ਚੋਂ ਦੰਦਾ ਰਿਹਾ ਨਹੀਂ।
ਜਦੋਂ ਮਾਰਕ ਫੈਡ ਦੇ ਜੀ ਇਹਨਾਂ ਨੇ ਪੈਸੇ ਨਹੀਂ ਜਮ੍ਹਾਂ ਕਰਾਏ ਖਾਦ ਦੇ, ਤੇ ਉਦੋਂ ਉਹਨਾਂ ਦਾ ਫੋਨ ਆਇਆ ਤਾਂ ਸਭ ਨੂੰ ਪਤਾ ਲੱਗਾ ਵੀ ਉਹਦੇ ਪੈਸੇ ਨਹੀਂ। ਜਿਹਨਾਂ ਨੂੰ ਪੁੱਛਿਆ ਗਿਆ, ਫਿਰ ਇਨਕੁਆਇਰੀ ਕਰਨ ਆਏ, ਉਹਨਾਂ ਨੇ ਸਾਰਾ ਕੰਪਿਊਟਰ ਦੇ ਵਿੱਚੋਂ ਘਪਲਾ ਕੱਢਿਆ ਵੀ ਅਮਾਨਤਾਂ ਲੋਕਾਂ ਦੇ ਪੈਸੇ ਇਹਨਾਂ ਦੇ ਜਮ੍ਹਾਂ ਹੋਏ ਆ, ਉਹ ਕਿਸੇ ਦੇ ਪੈਸੇ ਹੈ ਨਹੀਂਗੇ, ਸਾਰੇ ਪੈਸੇ ਇਹੀ ਕਢਾ ਗਿਆ, ਆਪਣੇ ਆਪ ਘਰ ਨੂੰ ਲੈ ਗਿਆ।